ਪੰਜਾਬ 95 ਬਾਈ ਪੰਜਾਬ 95 ਜਦੋਂ ਹੋਊਗੀ ਰਿਲੀਜ਼ ਉਦੋਂ ਮਨ ਲੱਗਦਾ ਮਾਰਕ ਕਿਰਪਾ ਕਰਨਗੇ ਹੋਊਗੀ ਬਿਨਾਂ ਕੱਟ ਤੋਂ ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦਊਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ ਕਿਉਂਕਿ ਇੱਥੇ ਕੱਟ ਲੱਗੇ ਹੋਏ ਆ ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ ਆਦਰਵਾਈਜ਼ ਪਹਿਲਾਂ ਲੱਗਣ ਲੱਗੀ ਸੀ ਬਾਹਰ ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ ਤਾਂ ਹੀ ਮੈਂ ਉਹਨੂੰ ਪ੍ਰੋਮੋਟ ਵੀ ਕੀਤਾ ਸੀ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡੂਸਰ ਨੂੰ ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਉਂਗੇ ਤਾਂ ਮੈਂ ਮੈਂ ਉਹਦੇ ਨਾਲ ਆ ਜੇ ਤੁਸੀਂ ਕੱਟ ਵੱਟ ਕੇ ਫਿਲਮ ਲਾਉਂਗੇ ਫਿਰ ਉਹਦਾ ਤਾਂ ਕੋਈ ਹਣਾਈ ਅੱਧੀ ਪੂਜੀ ਅੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ ਸੋ ਮੈਨੂੰ ਲੱਗਦਾ ਮਾਰੇ ਕਿਰਪਾ ਕਰਨਗੇ ਕੋਈ ਤਾਂ ਹੱਲ ਬਣੂਗਾ ਪੰਜਾਬ 99 ਫਿਲਮ ਰਿਲੀਜ਼ ਹੋਊਗੀ ਮਾਰੇ ਕਰਨੀ ਕਿਰਪਾ ਤੇ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ ਹਣਾ ਜੀ ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਣੇ ਤੇ ਪਹੁੰਚ ਆ ਫਲਾਣੇ ਤੱਕ ਤੇਰੀ ਪਹੁੰਚ ਆ ਨਾ ਜੀ ਤੇ ਪਹੁੰਚ ਤਾਂ ਚਲੋ ਸਾਰਿਆਂ ਦੀ ਸਾਰਿਆਂ ਨੂੰ ਕਹਿੰਦੇ ਤਾਂ ਭਾਈ ਜਰੂ ਬਾਣੀ ਕੋਈ ਜਾਈ ਹੁੰਦੇ ਆ ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ ਫਿਰ ਆਪਾਂ ਉਹਨਾਂ ਦੇ ਨਾਲ ਪੰਜਾਬ 95 ਬਾਈ ਪੰਜਾਬ 95 ਜਦੋਂ ਹੋਊਗੀ ਰਿਲੀਜ਼ ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ ਹੋਊਗੀ ਬਿਨਾਂ ਕੱਟ ਤੋਂ ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦਊਂਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ ਕਿਉਂਕਿ ਇੱਥੇ ਕੱਟ ਲੱਗੇ ਹੋਏ ਆ ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੇਗੀ ਆਦਰਵਾਈਜ਼ ਪਹਿਲਾਂ ਲੱਗਣ ਲੱਗੀ ਸੀ ਬਾਹਰ ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ ਤਾਂ ਹੀ ਮੈਂ ਉਹਨੂੰ ਪ੍ਰੋਮੋਟ ਵੀ ਕੀਤਾ ਸੀ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡੂਸਰ ਨੂੰ ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਮੈਂ ਉਹਦੇ ਨਾਲ ਆ ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਹਣਾਈ ਅਧਿਪਚਦੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ ਸੋ ਮੈਨੂੰ ਲੱਗਦਾ ਮਾਰੇ ਕਿਰਪਾ ਕਰਨਗੇ ਕੋਈ ਤਾਂ ਹੱਲ ਬਣੂਗਾ ਪੰਜਾਬ 99 ਫਿਲਮ ਰਿਲੀਜ਼ ਹੋਊਗੀ ਮਾਰੇ ਕਰਨੀ ਕਿਰਪਾ ਤੇ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ ਹਨਾ ਜੀ ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਣੇ ਤੇ ਪਹੁੰਚ ਆ ਫਲਾਣੇ ਤੱਕ ਤੇਰੀ ਪਹੁੰਚ ਆ ਹਨਾ ਜੀ ਤੇ ਪਹੁੰਚ ਤਾਂ ਚਲੋ ਸਾਰਿਆਂ ਦੀ ਸਾਰਿਆਂ ਨੂੰ ਕਹਿੰਦੇ ਤਾਂ ਭਾਜਰੋਂ ਬਾਹਰ ਕੋਈ ਜਾਈ ਹੁੰਦੇ ਆ ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ ਫਿਰ ਆਪਾਂ ਉਹਨਾਂ ਦੇ ਨਾਲ ਪੰਜਾਬ 95 ਬਾਈ ਪੰਜਾਬ 95 ਜਦੋਂ ਹੋਊਗੀ ਰਿਲੀਜ਼ ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ ਹੋਊਗੀ ਬਿਨਾਂ ਕੱਟ ਤੋਂ ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦਊਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ ਕਿਉਂਕਿ ਇਹ ਚ ਕੱਟ ਲੱਗੇ ਹੋਏ ਆ ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੇਗੀ ਆਦਰਵਾਈਜ਼ ਪਹਿਲਾਂ ਲੱਗਣ ਲੱਗੀ ਸੀ ਬਾਹਰ ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ ਤਾਂ ਹੀ ਮੈਂ ਉਹਨੂੰ ਪ੍ਰੋਟ ਵੀ ਕੀਤਾ ਸੀ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡੂਸਰ ਨੂੰ ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਮੈਂ ਉਹਦੇ ਨਾਲ ਆ ਜੇ ਤੁਸੀਂ ਕੱਟ ਵਾਟ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫਾਇ ਹਣਾਈ ਅੱਧੀ ਪਚਦੀ ਗੱਲ ਦਿਹਾਉਣ ਦਾ ਕੋਈ ਫਾਇਦਾ ਨਹੀਂ ਸੋ ਮਨ ਨੂੰ ਲੱਗਦਾ ਮਾਰੇ ਕਿਰਪਾ ਕਰਨਗੇ ਕੋਈ ਤਾਂ ਹੱਲ ਬਣੂਗਾ ਪੰਜਾਬ 95 ਫਿਲਮ ਰਿਲੀਜ਼ ਹੋਊਗੀ ਮਾਰੇ ਕਰਨੇ ਕਿਰਪਾ ਜੇ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ ਹਣਾਈ ਜੇ ਬੰਦਾ ਹੁਣ ਕਹਿੰਦਾ ਵੀ ਯਾਰ ਤੇਰੀ ਭਲਾਣੇ ਤੇ ਪਹੁੰਚ ਆ ਭਲਾਣੇ ਤੱਕ ਤੇਰੀ ਪਹੁੰਚ ਆ ਹਣਾਈ ਤੇ ਪਹੁੰਚ ਤਾਂ ਚਲੋ ਸਾਰਿਆਂ ਦੀ ਸਾਰਿਆਂ ਨੂੰ ਕਹਿੰਦੇ ਤਾਂ ਭਾਈਜਾਂ ਨੂੰ ਬਾਣੇ ਖੋਜੇ ਹੀ ਹੁੰਦੇ ਆ ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ ਫਿਰ ਆਪਾਂ ਉਹਨਾਂ ਦੇ ਨਾਲ ਪੰਜਾਬ 95 22 ਪੰਜਾਬ 95 ਜਦੋਂ ਹੋਊਗੀ ਰਿਲੀਜ਼ ਉਦੋਂ ਮਨ ਲੱਗਦਾ ਮਾਰਕ ਕਿਰਪਾ ਕਰਨਗੇ ਹੋਊਗੀ ਬਿਨਾਂ ਕੱਟ ਤੋਂ ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦੂੰਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ ਕਿਉਂਕਿ ਇੱਥੇ ਕੱਟ ਲੱਗੇ ਹੋਏ ਆ ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ ਆਦਰਵਾਈਜ਼ ਪਹਿਲਾਂ ਲੱਗਣ ਲੱਗੀ ਸੀ ਬਾਹਰ ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ ਤਾਂ ਹੀ ਮੈਂ ਉਹਨੂੰ ਪ੍ਰੋਮੋਟ ਵੀ ਕੀਤਾ ਸੀ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡੂਸਰ ਨੂੰ ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਉਂਗੇ ਤਾਂ ਮੈਂ ਮੈਂ ਉਹਦੇ ਨਾਲ ਆ ਜੇ ਤੁਸੀਂ ਕੱਟ ਵਾੜ ਕੇ ਫਿਲਮ ਲਾਉਂਗੇ ਫਿਰ ਉਹਦਾ ਤਾਂ ਹਣਾਈ ਅੱਧੀ ਪੂਜੀ ਅੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ ਸੋ ਮਨ ਨੂੰ ਲੱਗਦਾ ਮਾਰੇ ਕਿਰਪਾ ਕਰਨਗੇ ਕੋਈ ਤਾਂ ਹੱਲ ਬਣੂਗਾ ਪੰਜਾਬ 95 ਫਿਰ ਨੂੰ ਰਿਲੀਜ਼ ਹੋਊਗੀ ਹੋਰ ਇਹ ਕਰਨੀ ਹੈ ਕਿਰਪਾ ਜੇ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ ਹਨਾ ਜੀ ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਣੇ ਤੇ ਪਹੁੰਚ ਆ ਫਲਾਣੇ ਤੱਕ ਤੇਰੀ ਪਹੁੰਚ ਆ ਹਨਾ ਜੀ ਤੇ ਪਹੁੰਚ ਤਾਂ ਚਲੋ ਸਾਰਿਆਂ ਦੀ ਸਾਰਿਆਂ ਨੂੰ ਕਹਿੰਦੇ ਭਾਈ ਜਾਨ ਨੂੰ ਬਾਹਰ ਕੋਈ ਜਾਈ ਹੁੰਦੇ ਆ ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ ਫਿਰ ਆਪਾਂ ਉਹਨਾਂ ਦੇ ਨਾਲ ਆ